ਹਾਂਜੀ, ਇਹ ਸਾਡਾ ਬੰਸੀਪੁਰੇ ਸਕੂਲ ਦਾ ਸਟੋਰ ਆ। ਇਹਦੇ ਥੋੜਾ ਜਿੰਦਾ ਮਜ਼ਬੂਤ ਲੱਗਾ ਹੋਇਆ ਸੀ। ਇਹ ਜਿੰਦਾ ਉਹਨਾਂ ਤੋਂ ਪਤਾ ਨਹੀਂ ਟੁੱਟਿਆ ਨਹੀਂ, ਤਾਂ ਉਹਨਾਂ ਨੇ ਦਰਵਾਜ਼ਾ ਹੀ ਤੋੜਤਾ। ਤੇ ਹਲੇ ਇਹਦੇ ਵਿੱਚ ਸਮਾਨ ਕੀ ਲੈ ਕੇ ਗਏ, ਇਹਦੇ ਬਾਰੇ ਹਲੇ ਸਾਨੂੰ ਵੀ ਕੋਈ ਬਾਹਲਾ ਨਹੀਂ ਪਤਾ, ਅੰਦਰ ਨਹੀਂ ਵੜ ਕੇ ਦੇਖਿਆ ਇਹਦੇ ਵਿੱਚ ਕੀ ਲੈ ਗਏ ਕੀ ਨਹੀਂ। ਵੈਸੇ ਹੈ ਇਹਦੇ ਵਿੱਚ ਕਬਾੜ ਹੀ, ਜਿਹੜੀ ਕਬਾੜ ਵਾਲੇ ਰੂਮ ਨੂੰ ਵੀ ਉਹਨਾਂ ਨੇ ਜਿਹੜਾ ਹੈਗਾ ਇਹਨੂੰ ਨਿਸ਼ਾਨਾ ਬਣਾਇਆ, ਤੋੜਤਾ। ਸਭ ਤੋਂ ਮਾੜੀ ਗੱਲ ਤਾਂ ਜਿਹੜੀ ਲਾਇਬ੍ਰੇਰੀ ਤੋੜੀ, ਕਿੱਡੀ ਮਾੜੀ ਗੱਲ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਬੰਗਸੀਪੁਰੇ ਦੇ ਸਰਕਾਰੀ ਹਾਈ ਸਕੂਲ ਵਿਖੇ, ਜਿੱਥੇ ਕਿ ਬੀਤੀ ਰਾਤ ਚੋਰਾਂ ਵੱਲੋਂ ਚੋਰੀ ਕਰਨ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਪਤਾ ਲੱਗਾ ਕਿ ਜਿਹੜੇ ਨੇੜੇ ਤੇੜੇ ਦੇ ਕਈ ਸਕੂਲਾਂ ਵਿੱਚ ਇਸੇ ਰਾਤ ਚੋਰੀ ਹੋਣ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਚੁੱਕੀਆਂ। ਤੇ ਇੱਥੇ ਸਾਡੇ ਨਾਲ ਸਮੂਹ ਟੀਚਰ ਸਾਹਿਬਾਨ ਤੇ ਨਗਰ ਦੀ ਪੰਚਾਇਤ ਹੀ ਪਹੁੰਚੀ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਕਿਉਂਕਿ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ, ਇਹ ਸਕੂਲ ਦੇ ਵਿੱਚ ਪਹਿਲਾਂ ਵੀ ਕਈ ਵਾਰ ਜਿਹੜੀ ਚੋਰੀ ਹੋ ਚੁੱਕੀ ਆ। ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਆ ਕਿ ਅੱਜ ਤੱਕ ਜਿਹੜੀ ਆ ਪੁਲਿਸ ਚੋਰਾਂ ਨੂੰ ਫੜ ਨਹੀਂ ਸਕੀ ਤੇ ਹੁਣ ਫੇਰ ਪਤਾ ਲੱਗਿਆ ਵੀ ਇਲਾਕੇ ਦੇ ਕਈ ਸਕੂਲਾਂ ਵਿੱਚ ਚੋਰੀ ਹੋ ਚੁੱਕੀ ਆ। ਤੇ ਆਓ ਆਪਾਂ ਕਰਦੇ ਹਾਂ, ਜਿਹੜੇ ਸਾਡੇ ਨਾਲ ਸਕੂਲ ਦਾ ਸਟਾਫ ਅਤੇ ਇੱਥੇ ਨਗਰ ਦੀ ਪੰਚਾਇਤ ਪਹੁੰਚੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਇਹ ਇਸ ਸੰਬੰਧੀ ਕੀ ਕਹਿੰਦੇ ਆ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਸਮੂਹ ਸਕੂਲ ਸਟਾਫ ਤੇ ਇੱਥੇ ਨਗਰ ਦੇ ਜਿਹੜੇ ਆ ਸਰਪੰਚ ਸਾਹਿਬ ਆ, ਪੰਚ ਸਾਹਿਬ ਆ ਤੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਜੋ ਰਾਤ ਚੋਰਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇੱਥੇ ਸਕੂਲ ਦੇ ਵਿੱਚ ਕੀ ਕੀ ਚੋਰੀ ਹੋਇਆ। ਤੇ ਇੱਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸਕੂਲ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ, ਇਹ ਪਹਿਲਾਂ ਵੀ ਕਈ ਵਾਰੀ ਚੋਰੀਆਂ ਹੋ ਚੁੱਕੀਆਂ ਵਾ। ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤਾਂ ਭੈਣ ਜੀ, ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਹਾਂਜੀ, thank you ਜੀ। ਮੈਂ ਸਰਕਾਰੀ ਹਾਈ ਸਕੂਲ ਬੰਸੀਪੁਰਾ ਤੋਂ ਬੋਲ ਰਹੀ ਹਾਂ। ਇੱਥੇ ਰਾਤ ਸਕੂਲ ਦੇ ਵਿੱਚ ਜਿੰਦੇ ਭੰਨਣ ਦੀ ਕੋਸ਼ਿਸ਼ ਕੀਤੀ ਗਈ ਕਈ ਕਮਰਿਆਂ ਦੀ। ਜਦੋਂ ਅਸੀਂ ਸਵੇਰੇ ਸਕੂਲ ਆ ਕੇ ਦੇਖਿਆ ਤਾਂ ਸਟੋਰ ਦਾ ਦਰਵਾਜ਼ਾ ਟੁੱਟਾ ਹੋਇਆ ਸੀ ਤੇ ਕਈ ਜਿਹੜਾ ਕਬਾੜ ਦਾ ਸਮਾਨ ਸੀ ਹੋਰ ਉਹ ਕੱਢਿਆ ਹੋਇਆ ਹੈ ਸਕੂਲ ਦੇ ਵਿੱਚੋਂ। ਲਾਇਬ੍ਰੇਰੀ ਤੱਕ ਦਾ ਜਿੰਦਾ ਤੋੜ ਕੇ ਲਾਇਬ੍ਰੇਰੀ ਦੀਆਂ ਸਾਰੀਆਂ ਬਾਰੀਆਂ ਖੋਲ੍ਹੀਆਂ ਗਈਆਂ ਏ।
ਪਰ ਪੁਲਿਸ ਦਾ ਇਹ ਹੈ ਕਿ ਅਸੀਂ ਕਈ ਵਾਰ ਅੱਗੇ ਵੀ ਕੰਪਲੇਂਟ ਕੀਤੀ ਹੈ, ਪਿਛਲੇ ਸਾਲ ਜਨਵਰੀ ਵਿੱਚ ਵੀ ਚੋਰੀ ਹੋਈ ਸੀ।
ਇੱਕ ਭੈਣ ਜੀ ਦੱਸ ਦਿਓ ਵੀ ਇਹ ਪਤਾ ਲੱਗਾ ਸੀ ਵੀ ਇਹ ਸਕੂਲ ਦੇ ਵਿੱਚ ਪਹਿਲਾਂ ਵੀ ਕਈ ਵਾਰ ਚੋਰੀ ਹੋਈ, ਹੁਣ ਤੱਕ ਕਿੰਨੀਆਂ ਕੁ ਚੋਰੀਆਂ ਹੋ ਗਈਆਂ ਜੀ?
ਹਾਂਜੀ, ਕਈ ਵਾਰ ਹੋ ਗਈ। ਦੋ ਵਾਰ ਤਾਂ ਮੇਰੇ ਨੌਲੇਜ ਵਿੱਚ ਹੈ ਕਿ ਪਹਿਲਾਂ ਸਿਲੰਡਰ ਲੈ ਗਏ ਸੀ, ਉਸ ਤੋਂ ਬਾਅਦ ਚਾਵਲ ਵਗੈਰਾ ਕੱਢ ਕੇ ਲੈ ਗਏ ਸੀ ਸਕੂਲ ਵਿੱਚੋਂ।
ਲਗਭਗ ਚੌਥੀ ਪੰਜਵੀਂ ਚੋਰੀ ਹੈ।
ਕਿਚਨ ਦੀ ਜਿਹੜੀ ਬਾਰੀ ਹੈ ਉਹ ਤੋੜੀ ਗਈ ਸੀ ਚੋਰ ਦੁਆਰਾ। ਕਈ ਕੁਛ ਵੀਡੀਓ ਵਗੈਰਾ ਪੁਲਿਸ ਨੂੰ ਪ੍ਰੋਵਾਈਡ ਕਰਵਾਏ ਗਏ ਸੀ ਉਸ ਦੌਰਾਨ, ਪਰ ਅਜੇ ਤੱਕ ਕੋਈ ਚੋਰ ਤਾਂ ਫੜਿਆ ਨਹੀਂ ਗਿਆ। ਇਸ ਤਰ੍ਹਾਂ ਚੋਰਾਂ ਦੇ ਹੌਸਲੇ ਦਿਨੋਂ ਦਿਨ ਵੱਧ ਰਹੇ ਹੈ ਅਤੇ ਆਸ-ਪਾਸ ਦੇ ਵੀ ਕਈ ਸਕੂਲਾਂ ਵਿੱਚ ਪਿਛਲੇ ਇੱਕ ਦੋ ਦਿਨਾਂ ਵਿੱਚ ਚੋਰੀ ਹੋਣ ਦੇ ਮਾਮਲੇ ਸਾਹਮਣੇ ਆਏ ਹੈ। ਵੀ ਸਾਡੀ ਤਾਂ ਇਹ ਗੁਜ਼ਾਰਿਸ਼ ਹੈ ਵੀ ਇਹ ਧਿਆਨ ਰੱਖਣਾ ਚਾਹੀਦਾ, ਪੁਲਿਸ ਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਚੋਰ ਫੜੇ ਜਾਣ, ਤਾਂ ਕਿ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਉਹਨਾਂ 'ਤੇ ਕਾਬੂ ਪਾਇਆ ਜਾ ਸਕੇ।
ਅੱਜ ਤੁਸੀਂ ਪੁਲਿਸ ਨੂੰ ਲਿਖਤੀ ਕੋਈ ਦਰਖਾਸਤ ਦਿੱਤੀ ਹੈ ਜੀ?
ਅਜੇ ਤੱਕ ਤਾਂ ਨਹੀਂ ਦਿੱਤੀ, ਕੋਸ਼ਿਸ਼ ਕਰਦੇ ਹਾਂ ਵੀ ਦੇਣੀ ਤਾਂ ਬਣਦੀ ਹੈ ਸਾਡੀ, ਪਰ ਸਾਡਾ ਹੁਣ ਹੌਸਲਾ ਜਿਹਾ ਮਰ ਗਿਆ ਵੀ ਅੱਗੇ ਵੀ ਕੰਪਲੇਂਟ ਦਿੱਤੀ ਹੈ ਅਤੇ ਕੁਛ ਬਣਦਾ ਤਾਂ ਹੈ ਨਹੀਂ।
ਦਰਸ਼ਕੋ, ਪੁਲਿਸ ਪ੍ਰਸ਼ਾਸਨ ਤੇ ਇੱਕ ਵੱਡਾ ਸਵਾਲ ਇਹ ਖੜਾ ਕਰਦੇ ਆ ਕਿ ਅਸੀਂ ਪਿਛਲੀ ਵਾਰ ਜਦੋਂ ਚੋਰੀਆਂ ਹੋਈਆਂ ਸੀ ਪੁਲਿਸ ਨੂੰ ਦੱਸਿਆ ਸੀ, ਪਰ ਅੱਜ ਤੱਕ ਪੁਲਿਸ ਚੋਰਾਂ ਤੱਕ ਪਹੁੰਚ ਨਹੀਂ ਸਕੀ, ਤੇ ਹੁਣ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ?
ਦੇਵਾਂਗੇ ਤਾਂ ਜ਼ਰੂਰ। ਇਹੀ ਮੰਗ ਕਰਦੇ ਹਾਂ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸਕੂਲ ਵਰਗੀਆਂ ਸੰਸਥਾਵਾਂ ਜਿਹੜੀਆਂ ਆਪਣੇ ਸਮਾਜ ਦੀਆਂ ਨੀਂਹ ਪੱਥਰ ਹੈ, ਜਿੱਥੋਂ ਬੱਚਿਆਂ ਨੇ ਉੱਠਣਾ, ਜੇ ਉੱਥੇ ਹੀ ਚੋਰੀਆਂ ਹੋਣ ਲੱਗ ਗਈਆਂ, ਕਿੱਥੇ ਤਾਂ ਆਪਾਂ ਨੂੰ ਸਕੂਲ ਸਰਕਾਰ ਦਾ ਜ਼ੋਰ ਲੱਗਿਆ ਵੀ ਵਧੀਆ ਬਣਨ, ਸਾਡਾ ਜ਼ੋਰ ਲੱਗਿਆ ਪਿਆ ਵੀ ਬੱਚਿਆਂ ਨੂੰ ਵਧੀਆ ਸਾਧਨ ਉਪਲਬਧ ਹੋਣ, ਅਤੇ ਇਹੋ ਜਿਹੇ ਕੁਛ ਲੋਕ ਹੈ ਜਿਹੜੇ ਇਹਨਾਂ ਸੰਸਥਾਵਾਂ ਵਿੱਚ ਹੀ ਚੋਰੀਆਂ ਕਰਦੇ ਆ ਅਤੇ ਬੱਚਿਆਂ ਨੂੰ ਨੁਕਸਾਨ ਪਹੁੰਚਾ ਰਹੇ ਹੈ। ਬੱਚਿਆਂ ਨੂੰ ਵੀ ਇਸ ਤਰ੍ਹਾਂ ਮਾੜੇ ਪ੍ਰਭਾਵ ਪੈਂਦੇ ਆ ਇਹਨਾਂ ਨਾਲ, ਜਿਹੜਾ ਵਿੱਤੀ ਨੁਕਸਾਨ ਹੁੰਦਾ ਉਹ ਤਾਂ ਹੁੰਦਾ ਹੀ ਹੈ ਸਕੂਲ ਵਿੱਚ।
ਤੇ ਭੈਣ ਜੀ, ਇੱਕ ਪਤਾ ਲੱਗਿਆ ਸੀ ਵੀ ਜਿਹੜੀ ਬੀਤੀ ਰਾਤ ਆ ਹੋਰ ਵੀ ਕਈ ਸਕੂਲਾਂ ਵਿੱਚ ਚੋਰੀ ਹੋਈ, ਉਹ ਸਹੀ ਹੈ ਜੀ?
ਸਾਨੂੰ ਤਾਂ ਇੱਦਾਂ ਕਿਸੇ ਟੀਚਰਾਂ ਤੋਂ ਹੀ ਪਤਾ ਲੱਗਿਆ ਹੈ, ਪੱਕੇ ਸਬੂਤ ਤਾਂ ਮੇਰੇ ਕੋਲ ਨਹੀਂ। ਉੱਥੇ ਉਹ ਵੀ ਆਪਣੇ ਪੱਧਰ ਦੇ ਉੱਤੇ ਕੰਪਲੇਂਟ ਕਰਨਗੇ।
ਤੁਹਾਡਾ ਤਾਲਮੇਲ ਟੀਚਰਾਂ ਨਾਲ ਹੋਇਆ ਜਿੱਥੇ ਸਕੂਲ ਚੋਰੀ ਹੋਈ ਹੈ ਜੀ?
ਮੇਰਾ ਨਹੀਂ ਹੋਇਆ, ਮੇਰੇ ਸਟਾਫ ਦਾ ਹੋਇਆ।
ਅੱਛਾ, ਸਟਾਫ ਦਾ ਹੋਇਆ। ਪਤਾ ਲੱਗਿਆ ਬੀਤੀ ਰਾਤ ਹੋਰ ਵੀ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ।
ਹਾਂਜੀ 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 ਹਾਂਜੀ, ਤਿੰਨ ਚਾਰ ਸਕੂਲਾਂ ਦੀ ਸਾਨੂੰ ਖਬਰ ਮਿਲੀ ਹੈ ਅਤੇ ਉਹ ਵੀ ਆਪਦੇ ਪੱਧਰ 'ਤੇ ਪੁਲਿਸ ਨੂੰ ਇਨਫੋਰਮ ਕਰਨਗੇ।
ਦਰਸ਼ਕੋ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਸੀ ਕਿ ਬੀਤੀ ਰਾਤ ਚੋਰਾਂ ਵੱਲੋਂ ਹੋਰ ਵੀ ਜਿਹੜੇ ਲਾਗਲੇ ਪਿੰਡਾਂ ਦੇ ਸਕੂਲ ਆ ਉਹਨਾਂ ਵਿੱਚ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ, ਪਰ ਇਹਨਾਂ ਨੇ ਉਹਨਾਂ 'ਤੇ ਮੋਹਰ ਲਾ ਦਿੱਤੀ ਆ ਵੀ ਸਾਨੂੰ ਵੀ ਸਟਾਫ ਵੱਲੋਂ ਕੁਝ ਪਤਾ ਲੱਗਿਆ ਸੀ ਵਾਕਿਆ ਸਕੂਲ ਵਿੱਚ ਚੋਰੀ ਹੋਈ ਹੈ। ਤੇ ਸਾਡੇ ਨਾਲ ਇੱਥੇ ਨਗਰ ਦੇ ਸਰਪੰਚ ਸਰਦਾਰ ਕਰਮਜੀਤ ਸਿੰਘ ਜੀ ਮੰਡ, ਉਹ ਵੀ ਨਾਲ ਜੁੜ ਚੁੱਕੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰਪੰਚ ਸਾਹਿਬ, ਅਸੀਂ ਚੈਨਲ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਉਹ ਧੰਨਵਾਦ ਤੁਹਾਡਾ ਵੀ ਜਿਹੜੇ ਤੁਸੀਂ ਸਾਡੇ ਨਾਲ ਮਦਦ ਕਰ ਰਹੇ ਆ ਜੀ।
ਤੇ ਸਰਪੰਚ ਸਾਹਿਬ, ਅੱਜ ਜਿਹੜੀ ਚੋਰੀ ਦੁਬਾਰਾ ਫੇਰ ਹੋ ਚੁੱਕੀ ਆ, ਇਹਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਰਾਤ ਚੋਰੀ ਹੋਈ ਹੈ ਜੀ, 2 ਅਗਸਤ ਦੀ ਰਾਤ ਨੂੰ ਚੋਰੀ ਹੋਈ ਆ।
ਇਹ ਸਾਹਮਣੇ
ਸਾਨੂੰ ਸਵੇਰੇ ਫੋਨ ਗਿਆ ਸੀ ਹੈੱਡ ਟੀਚਰ ਦਾ, ਅਸੀਂ ਆ ਕੇ ਦੇਖਿਆ ਨੁਕਸਾਨ ਤਾਂ ਕੋਈ ਬਹੁਤਾ ਨਹੀਂ ਹੋਇਆ, ਪਰ ਜਿੰਦੇ ਸਾਰੇ ਭੰਨੇ ਗਏ ਵੇ।
ਤੇ ਸਰਪੰਚ ਸਾਹਿਬ, ਜੋ ਪਿਛਲੀ ਵਾਰ ਚੋਰੀਆਂ ਹੋਈਆਂ ਉਹਦਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਸੀਗਾ?
ਹਾਂਜੀ, ਉਹ ਤਾਂ ਕਾਫੀ ਹੋ ਚੁੱਕਾ ਹੈ, ਸਿਲੰਡਰ ਵੀ ਲੈ ਗਏ ਸੀ ਅਤੇ ਆਹ ਚੌਥੀ ਚੋਰੀ ਹੈ, ਕੈਮਰੇ ਭੰਨਤੇ ਸੀ ਇੱਕ ਵਾਰੀ ਅਤੇ ਚਾਵਲ ਵੀ ਚੋਰੀ ਹੋ ਗਏ ਸੀਗੇ ਜੀ।
ਚਾਵਲ ਵੀ ਲੈ ਕੇ ਗਏ ਸੀ।
ਠੀਕ ਆ।
ਦੋ ਮੁੰਡੇ ਸਾਡੇ ਪਿੰਡ ਦੇ ਸੀਗੇ, ਉਹ ਫੜੇ ਗਏ ਸੀ ਮੌਕੇ 'ਤੇ ਹੀ।
ਤੁਹਾਡੇ ਪਿੰਡ ਦੇ ਮੁੰਡੇ ਸੀ ਦੋ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਅਤੇ ਪਰ
ਤੇ ਕੀ ਪੁਲਿਸ ਨੇ ਉਹਨਾਂ ਖਿਲਾਫ ਫਿਰ ਕੀ ਕਾਰਵਾਈ ਕੀਤੀ ਸੀ?
ਪੁਲਿਸ ਨੇ ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਦੇ ਕੇ ਛੱਡਤਾ ਸੀ ਪੰਚਾਇਤ ਦੇ ਕਹਿਣ 'ਤੇ ਵੀ ਚਲੋ ਵੀ ਪਿੰਡ ਦੇ ਬੰਦੇ, ਉਹਨਾਂ ਦਾ ਫਾਦਰ ਬਿਮਾਰ ਸੀਗਾ, ਵੀ ਜੇ ਚਲੋ ਇਸ ਤਰ੍ਹਾਂ ਹੋਇਆ ਸੀ ਉਦੋਂ, ਪਰ ਉਹਨਾਂ ਦੋਨਾਂ ਬੰਦਿਆਂ ਦੀ ਮੌਤ ਹੋ ਚੁੱਕੀ ਆ ਜੀ।
ਤੇ ਹੁਣ ਇਹ ਚੋਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਚੋਰ ਦਾ ਪਤਾ ਲੱਗਾ ਇਹ ਚੌਂ ਪੰਜਾਂ ਸਕੂਲਾਂ 'ਚ ਚੋਰੀ ਕੀਤੀ ਇਲਾਕੇ, ਜਿਵੇਂ ਸਿੱਧਵਾਂ ਬੇਟ, ਇੱਕ ਦੋ ਪਿੰਡਾਂ 'ਚ ਹੋਰ ਵੀ। ਅਤੇ ਬਾਕੀ ਜੀ ਕੀ ਕਹਿ ਸਕਦੇ ਹਾਂ, ਕੰਮ ਤਾਂ ਹੈਗਾ ਪੁਲਿਸ ਦਾ, ਚੋਰ ਫੜਨਾ ਸਰਕਾਰ ਦਾ।
ਕਿਤੇ ਦੁਬਾਰਾ ਜਿਹੜੇ ਪਹਿਲਾਂ ਚੋਰਾਂ ਨੇ ਤੁਹਾਡੇ ਪਿੰਡ ਦੇ ਮੁੰਡਿਆਂ ਨੇ ਚੋਰੀ ਕੀਤੀ, ਦੁਬਾਰਾ ਉਹੀ ਤਾਂ ਨਹੀਂ ਕਿਤੇ?
ਹਾਂਜੀ। ਨਹੀਂ ਜੀ, ਉਹ ਤਾਂ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਠੀਕ ਹੈ ਜੀ। ਤੇ ਤੁਹਾਨੂੰ ਕਿਸੇ 'ਤੇ ਸ਼ੱਕ ਕੋਈ ਹੈ ਜੀ?
ਹਾਂਜੀ ਹਾਂਜੀ। ਨਹੀਂ, ਸਾਨੂੰ ਸ਼ੱਕ ਤਾਂ ਦੇਖਿਆ ਕੋਈ ਨਹੀਂ, ਸ਼ੱਕ ਅਸੀਂ ਕਿਤੇ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਤੇ ਪਿਛਲੀ ਵਾਰੀ ਪੁਲਿਸ ਨੇ ਕੋਈ ਜਿਹੜੀ ਕਾਰਵਾਈ ਕੀਤੀ ਸੀ ਚੋਰਾਂ ਦੇ ਖਿਲਾਫ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋ ਰਹੀ। ਜਦ ਪੁਲਿਸ ਨੂੰ ਸ਼ਿਕਾਇਤ ਦੇਈਦੀ ਆ, ਥਾਂ ਥਾਂ ਚੋਰੀ ਹੋਈ ਨੇ, ਤੇ ਪੁਲਿਸ ਕੀ ਕਰੇ? ਸਰਕਾਰ ਨੂੰ ਚਾਹੀਦਾ ਪੁਲਿਸ ਦੀ ਨਫਰੀ ਵਧਾਵੇ ਅਤੇ ਕੋਈ ਇਹੋ ਜਿਹਾ ਸੈੱਲ ਬਣਾਇਆ ਜਿੱਥੇ ਚੋਰੀ ਹੁੰਦੀ ਆ ਤਾਂ ਉਹ ਜਾ ਕੇ ਪੁਲਿਸ ਨੂੰ ਰੋਕੇ। ਅਗਰ ਜੇ ਪੁਲਿਸ ਹੋਊ ਤਾਂ ਹੀ ਰੋਕੂਗੀ, ਜੇ ਪੁਲਿਸ ਹੀ ਥਾਣੇ 'ਚ ਕੋਈ ਦਿਖਦਾ ਹੀ ਹੈ ਹੁੰਦਾ ਨਹੀਂ ਗਾ, ਪੁਲਿਸ ਵੀ ਕੀ ਕਰੂਗੀ ਇਹਦੇ ਵਿੱਚ? ਲੋਕ ਤਾਂ ਹੋਈ ਇਸ ਕੰਮ 'ਤੇ ਗਏ ਆ। ਅਸੀਂ ਜੇ ਪਿੰਡੋਂ ਜਾਂਦੇ ਬੰਗਸੀਪੁਰ ਸਿੱਧਾ 3.5 ਕਿਲੋਮੀਟਰ ਆ, ਸਾਨੂੰ ਇਹ ਨਹੀਂ ਪਤਾ ਸਾਨੂੰ ਕਦੋਂ ਰੋਕ ਕੇ ਘੇਰ ਲੈਣਾ ਵਾ। ਸਾਡੇ ਪਿੰਡ ਦੀ ਜ਼ਮੀਨ ਨਹਿਰ ਦੇ ਨਾਲ ਨਾਲ ਲੱਗਦੀ ਆ, ਉੱਥੇ ਖੇਤਾਂ 'ਚੋਂ ਚੋਰ ਲੁੱਟ ਕੇ ਲੈ ਜਾਂਦੇ ਆ ਬੰਦਿਆਂ ਨੂੰ।
ਠੀਕ ਹੈ ਜੀ।
ਹਾਂਜੀ।
ਨਗਰ ਦੇ ਸਰਪੰਚ ਸਾਹਿਬ ਨੇ ਦੱਸਿਆ ਕਿ ਪਿਛਲੇ ਵਾਰ ਦੀ ਤਰ੍ਹਾਂ ਇਸ ਵਾਰ ਵੀ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਸਿੱਖਿਆ ਵਿਭਾਗ ਆ, ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਵੱਡੇ ਉਪਰਾਲੇ ਕੀਤੇ ਜਾ ਰਹੇ ਆ, ਜੋ ਪ੍ਰਸ਼ੰਸਾਯੋਗ ਕਦਮ ਆ। ਪਰ ਜਦੋਂ ਇਸ ਤਰ੍ਹਾਂ ਸਕੂਲਾਂ ਦੇ ਵਿੱਚ ਵੱਡੀ ਗਿਣਤੀ ਸਾਜੋ ਸਮਾਨ ਪਿਆ ਹੁੰਦਾ ਵਾ ਸਰਕਾਰ ਦਾ ਭੇਜਿਆ ਹੋਇਆ, ਤੇ ਹਰ ਟਾਈਮ ਖਤਰਾ ਬਣਿਆ ਰਹਿੰਦਾ। ਸਰਕਾਰ ਕੋਈ ਇਸ ਤਰ੍ਹਾਂ ਹੀ ਉਪਰਾਲੇ ਕੀਤੇ ਜਾਣ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਚੋਰੀਆਂ ਰੁਕ ਸਕਣ।